ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Naaz Fashion Sahnewal ਤੋਂ ਜੀ। ਫੋਟੋ ਤੇ ਨਿਗਾਹ ਮਾਰੋ, Instagram ਦਾ ਸਭ ਤੋਂ ਵਾਇਰਲ ਪ੍ਰੋਡਕਟ ਹੈ ਜੀ, ਤੇ ਅੱਜ ਇਹ ਵੀ ਆਪਾਂ ਤੁਹਾਨੂੰ ਚੈਲੰਜਿੰਗ ਪ੍ਰਾਈਸ ਦੇ ਵਿੱਚ ਦਵਾਂਗੇ। ਲਓ ਜੀ, ਆਰਟੀਕਲ ਤੇ ਨਿਗਾਹ ਮਾਰੋ ਪਹਿਲਾਂ। ਔਰਗੈਂਜ਼ਾ ਦਾ ਰਹੂਗਾ ਬੇਸ, ਆਊਗੀ ਸ਼ਰਟ ਤੇ ਕੰਮ, ਧਾਗੇ ਦਾ ਕੰਮ ਆ, ਬਹੁਤ ਹੀ ਨੀਟ ਐਂਡ ਕਲੀਨ ਕੰਮ ਆ। ਵਿਸਕੋਸ ਦਾ ਬੇਸ ਲੱਗਿਆ ਹੋਇਆ ਔਰਗੈਂਜ਼ਾ ਦਾ, ਨਾਲ ਬਟਨ ਲੱਗੇ ਹੋਣਗੇ ਨੈਕ ਤੇ। ਤੇ ਬਾਜੂ ਨਿਗਾਹ ਮਾਰੋ, ਬਹੁਤ ਹੀ ਸੋਹਣੀ ਕਲਰਫੁੱਲ ਬਾਜੂ ਬਣੀ ਹੋਈ ਹੈ ਜੀ। ਵਰਕ ਦੇ ਨਾਲ ਰੈਡੀ ਕਰਵਾ ਕੇ ਲੈ ਕੇ ਆਏ ਹੋਏ ਆ। ਸਿਲਕ ਦੀ ਦਵਾਂਗੇ ਬਾਟਮ, 3 ਮੀਟਰ ਦੀ ਬਾਟਮ ਆਊਗੀ। 3 ਮੀਟਰ ਦੀ ਬਾਟਮ ਦੇ ਨਾਲ ਆਪਾਂ ਹੁਣ ਇਹਦੇ ਵਿੱਚ ਚੇਂਜ ਕੀ ਕਰਵਾ ਕੇ ਲੈ ਕੇ ਆਏ ਆ? ਆਪਾਂ ਇਹਦਾ ਦੁਪੱਟਾ ਕੰਟਰਾਸਟ ਕਰਵਾ ਕੇ ਲੈ ਕੇ ਆਏ ਆ। ਟੂ ਡਬਲ ਸ਼ੇਡ ਦੇ ਵਿੱਚ ਦੁਪੱਟਾ ਕੰਟਰਾਸਟ ਆਊਗਾ ਜੀ। ਬਹੁਤ ਸੋਹਣਾ ਆਰਟੀਕਲ ਰੈਡੀ ਕੀਤਾ ਹੋਇਆ ਵਾ, ਨਿਗਾਹ ਮਾਰੋ ਜੀ। ਚਾਰ ਕਲਰਾਂ ਦੇ ਵਿੱਚ ਇਹਨੂੰ ਰੈਡੀ ਕਰਵਾ ਕੇ ਲੈ ਕੇ ਆਏ। ਚਾਰ ਦੇ ਚਾਰੋਂ ਕਲਰ ਬਹੁਤ ਹੀ ਪਿਆਰੇ ਨੇ, ਬਹੁਤ ਹੀ ਲਾਈਟ ਸ਼ੇਡ ਜਿਹਾ ਚਾਰਟ ਆ ਜੀ, ਨਵਾਂ ਚਾਰਟ ਆ। ਲਓ ਜੀ, ਤੇ ਚਾਰੋਂ ਕਲਰ ਬਹੁਤ ਹੀ ਪਿਆਰੇ ਨੇ। ਇਹਨਾਂ ਵਿੱਚੋਂ ਕੋਈ ਵੀ ਸੂਟ ਤੁਸੀਂ ਬਾਏ ਕਰਨਾ ਚਾਹੁੰਦੇ ਹੋ, ਸਾਡੇ ਦਿੱਤੇ ਨੰਬਰਾਂ ਤੇ ਸਕਰੀਨਸ਼ਾਟ ਭੇਜੋ ਜਾਂ ਫਿਰ ਸਾਡੇ ਸਟੋਰ ਤੇ ਕਰੋ ਵਿਜ਼ਿਟ। ਤੇ ਅਗਰ ਕਰੀਏ ਰੇਟ ਦੀ ਗੱਲ, ਸੇਮ ਉਹੀ ਆ ਜੀ, ਇਹ ਵੀ ਬਾਜ਼ਾਰ ਦੇ ਵਿੱਚ 2600, 2800, 3000 ਦੀ ਰੇਂਜ 'ਚ ਵਿਕਦਾ। ਨਾਜ਼ ਫੈਸ਼ਨ ਤੇ ਕਿੰਨਾ ਮਿਲਣਾ ਜੀ? 1400 ਦਾ। ਕਿੰਨੇ ਦਾ ਜੀ?
1400।
ਮਿਲਣਾ ਕਿੱਥੇ ਆ?
Naaz Fashion Sahnewal
ਤੇ। ਤੇ ਵੈਰਾਈਟੀ ਹੋਰ ਵੀ ਬਹੁਤ ਆਈ ਹੋਈ ਆ, ਨਿਗਾਹ ਮਾਰੋ ਜੀ, ਫੁੱਲ ਫਲੈਜ ਵੈਰਾਈਟੀ ਆਈ ਹੋਈ। ਜਿਨ੍ਹਾਂ ਦੇ ਘਰੇ ਵਿਆਹ ਸ਼ਾਦੀ ਦਾ ਪ੍ਰੋਗਰਾਮ ਆ, ਜਲਦੀ ਤੋਂ ਜਲਦੀ ਸਾਡੇ ਸਟੋਰ ਤੇ ਵਿਜ਼ਿਟ ਕਰੋ। Thank you so much ਜੀ।